ਮਹਾਰਾਜ ਕਹਿੰਦੇ, ਨਾਨਕ ਉਸ ਪੰਡਤ ਕੋ ਸਦਾ ਆਦੇਸ਼, ਬਈ ਜਿਹੜਾ ਗੁਰੂ ਦਾ ਪਿਆਰਾ ਵਿਦਵਾਨ ਚੌਂ ਵਰਨਾਂ ਨੂੰ ਉਪਦੇਸ਼ ਦਿੰਦਾ, ਉਹਨੂੰ ਸਦਾ ਹੀ ਸਾਡਾ ਨਮਸਕਾਰ ਹੈ, ਵੀ ਕੋਈ ਵਿਤਕਰਾ ਨਹੀਂ ਰੱਖਦਾ। ਕਿਉਂਕਿ ਪਹਿਲਾਂ ਸੁਣਦੇ ਹਾਂ ਆਪਾਂ ਵੀ ਜਿਨ੍ਹਾਂ ਨੂੰ ਇਹਨੇ ਵਰਨ ਵੰਡ ਵਿੱਚ ਕੀਤਾ ਹੋਇਆ ਵੀ ਇਹ ਸ਼ੂਦਰ ਆ, ਇਹ ਖੱਤਰੀ ਵੈਸ ਆ, ਇਹ ਸੂਦ ਹੈ। ਵੀ ਦੱਸਦੇ ਆ ਵੀ ਸ਼ੂਦਰ ਦੇ ਕੰਨਾਂ ਵਿੱਚ ਢਾਲ ਕੇ ਸਿੱਕਾ ਪਾਇਆ ਜਾਂਦਾ ਸੀ ਵੀ ਕਿ ਉਹ ਬਈ ਇਹ ਕੋਈ ਗਿਆਨ ਦੀ ਗੱਲ ਨਾ ਸੁਣ ਲਵੇ। ਅਖਵਾਉਂਦਾ ਆਪਦੇ ਆਪ ਨੂੰ ਉਹ ਪੰਡਤ ਸੀ। ਤੇ ਗੁਰਬਾਣੀ ਨੇ ਪੰਡਤ ਮੰਨਿਆ ਜਿਹੜਾ ਵਿਦਵਾਨ ਹੈ, ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਜਾਣਦਾ ਹੈ, ਗੁਰੂ ਦੇ ਗਿਆਨ ਨੂੰ ਜਾਣਦਾ ਹੈ ਤੇ ਅਗਾਂਹ ਉਪਦੇਸ਼ ਵੀ ਚੌਹਾਂ ਵਰਨਾਂ ਨੂੰ ਦਿੰਦਾ, ਜਿਹੜਾ ਇਹਨਾਂ ਨੇ ਵਰਨ ਵੰਡ ਕੀਤੀ ਆ। ਗੁਰੂ ਨਹੀਂ ਵਰਨਾਂ ਵਿੱਚ ਵੰਡਦਾ ਜੀ ਮਨੁੱਖਤਾ ਨੂੰ। ਗੁਰੂ ਤਾਂ ਕਹਿੰਦਾ, ਮਾਨੁਖ ਕੀ ਜਾਤ ਏਕ ਪਛਾਨਬੋ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਗੁਰੂ ਤਾਂ ਇਹ ਕਹਿੰਦਾ ਬਈ ਮਨੁੱਖਾ ਜਨਮ ਅਕਾਲ ਪੁਰਖ ਵਾਹਿਗੁਰੂ ਦੀ ਦਾਤ ਹੈ, ਦੇਣ ਹੈ, ਇੱਕੋ ਹੀ ਹੈ ਸਭ। ਤੇ ਉਸ ਤੋਂ ਬਾਅਦ ਮਹਾਰਾਜ ਦੱਸਦੇ ਸੀਗੇ, ਬੀਜ ਮੰਤਰ ਸਰਬ ਕੋ ਗਿਆਨ, ਚਹੁ ਵਰਨਾ ਮੇ ਜਪੇ ਕੋ ਨਾਮ। ਮਹਾਰਾਜ ਕਹਿੰਦੇ, ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਹੈ, ਹੋਰ ਸਾਰੇ ਮੰਤਰਾਂ ਦਾ ਮੁੱਢ ਹੈ, ਸਭ ਮੰਤਰਾਂ ਦਾ ਮੁੱਢ ਹੈ ਅਤੇ ਸਭ ਦਾ ਗਿਆਨ ਦਾਤਾ ਹੈ। ਸਾਰਿਆਂ ਨੂੰ ਗਿਆਨ ਦੇਣ ਵਾਲਾ ਗੁਰੂ ਦਾ ਨਾਮ ਮੰਤਰ ਹੀ ਹੈ। ਚੌ ਵਰਨਾ ਮਹਿ ਜਪੇ ਕੋ ਨਾਮ। ਮਹਾਰਾਜ ਕਹਿੰਦੇ ਚਾਰ ਵਰਨ ਜਿਹੜੇ ਕੀਤੇ ਆ, ਮਨੂ ਸਿਮਰਤੀ ਗ੍ਰੰਥ ਨੇ ਕੀਤੇ ਆ ਜੀ ਚਾਰ ਵਰਨ, ਖੱਤਰੀ, ਸੂਦ, ਵੈਸ ਤੇ ਬ੍ਰਾਹਮਣ। ਖੱਤਰੀ, ਬ੍ਰਾਹਮਣ, ਸੂਦ, ਵੈਸ। ਮਹਾਰਾਜ ਕਹਿੰਦੇ ਇਹਨਾਂ ਦੇ ਵਿੱਚੋਂ ਚੌਂ ਵਰਨਾ ਮਹਿ ਜਪੇ ਕੋ ਨਾਮ ਦਾ ਭਾਵ ਹੈ, ਮਹਾਰਾਜ ਕਹਿੰਦੇ ਬ੍ਰਾਹਮਣ, ਖੱਤਰੀ, ਵੈਸ, ਸ਼ੂਦਰ, ਚਾਰੇ ਹੀ ਜਾਤੀਆਂ ਵਿੱਚੋਂ ਕੋਈ ਵੀ ਮਨੁੱਖ ਪ੍ਰਭੂ ਦਾ ਨਾਮ ਜਪ ਕੇ ਵੇਖ ਲਵੇ, ਵੇਖ ਲਏ, ਤੇ ਮਹਾਰਾਜ ਕਹਿੰਦੇ ਜੋ ਜੋ ਜਪੇ ਤਿਸ ਕੀ ਗਤ ਹੋਏ। ਚੌਂ ਵਰਨਾਂ ਦੇ ਵਿੱਚੋਂ ਕਿਸੇ ਵੀ ਬਰਾਦਰੀ ਦਾ ਇਨਸਾਨ ਪ੍ਰਮਾਤਮਾ ਦਾ ਨਾਮ ਜਪ ਕੇ ਵੇਖ ਲਵੇ, ਮਹਾਰਾਜ ਕਹਿੰਦੇ ਜੋ ਜੋ ਮਨੁੱਖ ਨਾਮ ਜਪਦਾ ਹੈ, ਉਸ ਦੀ ਉੱਚੀ ਜ਼ਿੰਦਗੀ ਬਣ ਜਾਂਦੀ ਹੈ।
ਅੱਗੇ ਮਹਾਰਾਜ ਦੱਸਦੇ ਨੇ, ਸਾਧ ਸੰਗ ਪਾਵੇ ਜਨ ਕੋਏ, ਕਰ ਕਿਰਪਾ ਅੰਤਰ ਉਰ ਧਾਰੇ। ਇਹ ਅਗਲਾ ਬੰਦ ਚਲਿਆ ਗਿਆ ਜੀ। ਮਹਾਰਾਜ ਕਹਿੰਦੇ, ਸਾਧ ਸੰਗ ਪਾਵੇ ਜਨ ਕੋਏ, ਪਰ ਕੋਈ ਬਿਰਲਾ ਮਨੁੱਖ ਸਾਧ ਸੰਗਤ ਵਿੱਚ ਰਹਿ ਕੇ ਉਸ ਨੂੰ ਹਾਸਲ ਕਰਦਾ ਹੈ, ਬਿਰਲਾ ਮਨੁੱਖ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਕਰ ਕਿਰਪਾ ਅੰਤਰ ਉਰ ਧਾਰੇ, ਪਸ ਪ੍ਰੇਤ ਮੁਗਧ ਪਾਥਰ ਕੋ ਤਾਰੇ। ਮਹਾਰਾਜ ਕਹਿੰਦੇ, ਜੇ ਪ੍ਰਭੂ ਮਿਹਰ ਕਰਕੇ ਉਸ ਦੇ ਹਿਰਦੇ ਵਿੱਚ ਨਾਮ ਟਿਕਾ ਦੇਵੇ ਤਾਂ ਪਸ਼ੂ ਪ੍ਰੇਤ ਮੁਗਧ ਪਾਥਰ ਕੋ ਤਾਰੇ। ਇਹਦੇ ਵਿੱਚ ਦੱਸਿਆ ਪਸ਼ੂ ਚੰਦਰੀ ਰੂਹ ਮੂਰਖ ਪੱਥਰ। ਪਸ਼ੂ ਉਹਨੂੰ ਦੱਸਿਆ ਜਿਹੜਾ ਮਾੜੇ ਸੁਭਾਅ ਵਾਲਾ ਬੰਦਾ ਹੈ, ਵੀ ਪਸ਼ੂਆਂ ਵਾਲਾ ਕੰਮ ਹੀ ਕਰਦਾ, ਮਨੁੱਖਤਾ ਵਾਲਾ ਉਹਦੇ ਵਿੱਚ ਕੋਈ ਗੁਣ ਹੀ ਨਹੀਂ ਹੈ। ਜਿਵੇਂ ਆਪਾਂ ਕਹਿੰਦੇ ਨਾ ਪਸ਼ੂਆਂ ਵਰਗੀ ਬੁੱਧੀ ਆ ਤੇਰੀ, ਜਾਂ ਆਪਾਂ ਆਮ ਹੀ ਕਹਿ ਦਿੰਦੇ ਪਸ਼ੂ ਬੰਦਾ ਯਾਰ, ਇਹਨੂੰ ਕਿਹੜਾ ਕੋਈ ਸੂਝੀ ਹੈ, ਜੇ ਐਵੇਂ ਭੂਸਰਿਆ ਫਿਰਦਾ ਰਹਿੰਦਾ ਜਿਹੜਾ, ਖਾਣ ਦਾ ਚੱਜ ਨਹੀਂ, ਪਹਿਨਣ ਦਾ ਚੱਜ ਨਹੀਂ, ਬਿਨਾਂ ਕੱਪੜਿਆਂ ਤੋਂ ਹੀ ਤੁਰੇ ਫਿਰਦੇ ਆਪਾਂ ਦੇਖਦੇ ਹੀ ਹਾਂ, ਆਪਾਂ ਕਹਿ ਦਿੰਦੇ ਹਾਂ ਪਸ਼ੂ ਬਿਰਤੀ ਹੈ ਇਹਦੀ। ਉਹ ਚੰਦਰੀ ਰੂਹ ਦੱਸਿਆ ਮਹਾਰਾਜ ਨੇ, ਪਸ਼ੂ ਬਿਰਤੀ, ਪਸ ਪ੍ਰੇਤ ਮੁਗਧ ਪਾਥਰ ਕੋ ਤਾਰੇ। ਕੋਈ ਹੋਰ ਨਹੀਂ ਕੋਈ ਮਤਲਬ ਵੀ ਜਾਂ ਪੱਥਰ ਆ ਜਿਹੜਾ, ਮਤਲਬ ਵੀ ਆਹ ਪੱਥਰ ਆਪਾਂ ਕੰਕਰ ਦਾ ਪੱਥਰ ਕਹਿ ਦਿੰਦੇ ਹਾਂ, ਜਾਂ ਆਮ ਪਸ਼ੂ ਤੁਰੇ ਫਿਰਦੇ ਨੇ। ਇਹ ਬੰਦੇ ਦੀ ਬਿਰਤੀ ਨੂੰ ਦੱਸਿਆ ਮਹਾਰਾਜ ਨੇ, ਪਸ਼ੂ ਪ੍ਰੇਤ ਮੁਗਧ ਪਾਥਰ ਕੋ ਤਾਰੇ। ਇਹ ਮਨੁੱਖ ਦੀ ਬਿਰਤੀ ਹੈ ਪਸ਼ੂ, ਚੰਦਰੀ ਰੂਹ, ਮੂਰਖ, ਮੂਰਖ ਆ ਜਿਹੜਾ ਉਹ ਪੱਥਰ ਵਰਗਾ। ਮਹਾਰਾਜ ਕਹਿੰਦੇ ਪਸ਼ੂ ਚੰਦਰੀ ਰੂਹ ਮੂਰਖ ਪੱਥਰ, ਦਿਲ ਕੋਈ ਵੀ ਹੋਵੇ ਸਭ ਨੂੰ ਨਾਮ ਤਾਰ ਦਿੰਦਾ ਹੈ। ਮਨੁੱਖ ਦਾ ਕਿਹੋ ਜਿਹਾ ਵੀ ਮਨ ਆ, ਪੱਥਰ ਵਰਗਾ, ਪਸ਼ੂਆਂ ਵਰਗਾ, ਚੰਦਰੇ ਸੁਭਾਅ ਦਾ, ਜੋ ਪ੍ਰਭੂ ਪਰਮਾਤਮਾ ਦਾ ਨਾਮ ਜਪੇ ਤਾਂ ਮਹਾਰਾਜ ਉਹਨੂੰ ਸੋਹਣਾ ਜੀਵਨ ਦੇ ਦਿੰਦੇ ਨੇ। ਅੱਗੇ ਸਤਿਗੁਰੂ ਕਹਿੰਦੇ ਨੇ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਦਾ ਭਾਵ ਹੈ, ਮਹਾਰਾਜ ਕਹਿੰਦੇ ਪ੍ਰਭੂ ਦਾ ਨਾਮ ਸਾਰੇ ਰੋਗਾਂ ਦੀ ਦਵਾਈ ਹੈ। ਜਿਵੇਂ ਆ ਪਹਿਲਾਂ ਵਾਲੇ ਬੰਦ 'ਚ ਦੱਸਤਾ ਸਤਿਗੁਰੂ ਨੇ, ਪਸ਼ੂ ਬਿਰਤੀ ਵਾਲਾ ਮਨੁੱਖ, ਪੱਥਰ ਵਰਗਾ ਮਨ ਆ ਜਿਹਦਾ, ਕ੍ਰੋਧੀ ਆ, ਹੰਕਾਰੀ ਆ, ਬੇਸਮਝ ਹੈ। ਮਹਾਰਾਜ ਕਹਿੰਦੇ ਨਾਮ, ਪ੍ਰਭੂ ਦਾ ਨਾਮ ਸਾਰੇ ਰੋਗਾਂ ਦੀ ਦਵਾਈ ਆ, ਉਹਨੂੰ ਸੋਹਣਾ ਜੀਵਨ ਮਿਲ ਜਾਂਦਾ ਹੈ। ਕਲਿਆਣ ਰੂਪ ਮੰਗਲ ਗੁਣ ਗਾਮ, ਪ੍ਰਭੂ ਦੇ ਗੁਣ ਗਾਉਣੇ ਚੰਗੇ ਭਾਗਾਂ ਤੇ ਸੁੱਖ ਦਾ ਰੂਪ ਹੈ। ਕਾਹੂ ਜੁਗਤ ਕਿਤੈ ਨਾ ਪਾਈਏ ਧਰਮ। ਹੁਣ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਪਰ ਇਹ ਨਾਮ ਹੋਰ ਕਿਸੇ ਢੰਗ ਨਾਲ ਜਾਂ ਕਿਸੇ ਧਾਰਮਿਕ ਰਸਮ ਰਿਵਾਜ ਦੇ ਕਾਰਨ ਨਾਲ ਨਹੀਂ ਮਿਲਦਾ। ਕੋਈ ਧਾਰਮਿਕ ਰਸਮਾਂ ਕਰਦੇ ਨਾ ਲੋਕ, ਧਾਰਮਿਕ ਰਸਮ ਹੋ ਗਿਆ ਵੀ ਹਵਨ ਕਰ ਲਿਆ ਜਾਂ ਕੋਈ ਚੜ੍ਹਾਵਾ ਚੜ੍ਹਾ ਤਾ, ਕੋਈ ਧਾਰਮਿਕ ਰਸਮ ਰਿਵਾਜਾਂ ਦੇ ਨਾਲ ਮਹਾਰਾਜ ਕਹਿੰਦੇ ਇਹ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਮਿਲਦਾ। ਦੁਬਾਰੇ ਫੇਰ ਰਿਪੀਟ ਕਰ ਦੇਵਾਂ, ਮਹਾਰਾਜ ਕਹਿੰਦੇ ਹੋਰ ਕਿਸੇ ਢੰਗ ਨਾਲ ਜਾਂ ਕਿਸੇ ਧਾਰਮਿਕ ਰਸਮ ਰਿਵਾਜ ਦੇ ਨਾਲ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਮਿਲਦਾ, ਜਿੰਨੀਆਂ ਮਰਜ਼ੀ ਰਸਮ ਰਿਵਾਜਾਂ ਕਰ ਲਓ। ਮਹਾਰਾਜ ਕਹਿੰਦੇ ਕਈ ਫਿਰਕਿਆਂ ਦੇ ਵਿੱਚ ਹੈ ਨਾ ਵੀ ਆਹ ਭਾਈ ਆਪਾਂ ਰਿਵਾਜ ਆਏ, ਇਸ ਤਰ੍ਹਾਂ ਆਪਾਂ ਕਰਮ ਕਰਨਾ, ਧਰਮ ਦਾ ਕੰਮ ਇਸ ਤਰ੍ਹਾਂ ਕਰਨਾ। ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਕਰ ਲਓ, ਇਹਨਾਂ ਰਿਵਾਜਾਂ ਦੇ ਨਾਲ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਮਿਲਦਾ। ਗੱਲ ਨਿਬੇੜਤੀ ਹੈ ਸੁਖਮਨੀ ਸਾਹਿਬ ਦੇ ਵਿੱਚ ਪੰਕਤੀਆਂ ਜੀ। ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਮਹਾਰਾਜ ਕਹਿੰਦੇ ਜਿਹਦੇ ਕੰਮ ਚੰਗੇ ਨੇ, ਕਾਰੋ ਵਿਹਾਰ ਚੰਗੇ ਨੇ, ਸੱਚੀ ਸੁੱਚੀ ਕਿਰਤ ਕਮਾਈ ਆ, ਬੇਈਮਾਨੀ, ਚੋਰੀ ਜਾਰੀ, ਠੱਗੀ ਨਹੀਂ ਹੈ ਹਿਰਦੇ ਘਰ ਵਿੱਚ, ਸੱਚਾ ਸੁੱਚਾ ਜੀਵਨ ਬਸਰ ਕਰ ਰਿਹਾ ਜਿਹੜਾ ਮਨੁੱਖ, ਮਹਾਰਾਜ ਕਹਿੰਦੇ ਨਾਨਕ ਤਿਸ ਮਿਲੇ ਜਿਸ ਲਿਖਿਆ ਧੁਰ ਕਰਮ, ਜਿਹਨੇ ਆਪਣੇ ਮੁੱਢ ਤੋਂ ਹੀ ਚੰਗੇ ਕਰਮ ਕੀਤੇ ਨੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਇਹ ਨਾਮ ਉਸ ਮਨੁੱਖ ਨੂੰ ਮਿਲਦਾ ਹੈ ਜਿਸ ਦੇ ਮੱਥੇ ਤੇ ਧੁਰੋਂ ਪ੍ਰਭੂ ਦੀ ਮਿਹਰ ਅਨੁਸਾਰ ਲਿਖਿਆ ਜਾਂਦਾ ਹੈ। ਧੁਰੋਂ ਦਾ ਮਤਲਬ ਕੀ ਹੈ? ਬਈ ਜਨਮ ਤੋਂ ਹੀ ਮਨੁੱਖਾ ਜਨਮ ਮਿਲ ਗਿਆ ਤੇ ਚੰਗੇ ਹੀ ਕੰਮ ਕਰੇ ਨੇ, ਮਾੜਾ ਨਹੀਂ ਕਰਿਆ। ਇਹ ਚੰਗੇ ਲੇਖ ਲਿਖੇ ਜਾਂਦੇ ਨੇ, ਇਹਨਾਂ ਲੇਖਾਂ ਕਾਰਨ ਤੈਨੂੰ ਪ੍ਰਭੂ ਪਰਮਾਤਮਾ ਦਾ ਨਾਮ ਮਿਲਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਜਿਸ ਕੇ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਮਹਾਰਾਜ ਕਹਿੰਦੇ ਜਿਸ ਦੇ ਮਨ ਵਿੱਚ ਅਕਾਲ ਪੁਰਖ ਵਸਦਾ ਹੈ, ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ ਘਰ ਵਿੱਚ ਟਿਕਿਆ ਹੈ, ਮਹਾਰਾਜ ਕਹਿੰਦੇ ਤਿਸ ਕਾ ਨਾਮ ਸਤ ਰਾਮਦਾਸ। ਗੁਰੂ ਮਹਾਰਾਜ ਕਹਿੰਦੇ ਉਸ ਮਨੁੱਖ ਦਾ ਨਾਮ ਅਸਲੀ ਅਰਥਾਂ ਵਿੱਚ ਰਾਮਦਾਸ ਪ੍ਰਭੂ ਦਾ ਸੇਵਕ ਹੈ।
ਰਾਮ ਦਾ ਦਾਸ ਵੀ ਪ੍ਰਭੂ ਦਾ ਸੇਵਕ, ਗੁਰੂ ਦਾ ਸਿੱਖ ਅਸਲੀ ਉਹ ਹੈ ਜਿਹਦੇ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਟਿਕਿਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ, ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਨ ਭਾਏ ਤਿਨ ਪਾਇਆ। ਮਹਾਰਾਜ ਕਹਿੰਦੇ, ਉਸ ਨੂੰ ਸਰਬ ਵਿਆਪੀ ਪ੍ਰਭੂ ਦਿਸ ਪੈਂਦਾ ਹੈ। ਦਾਸਾਂ ਦਾ ਦਾਸ ਹੋਣ ਦੇ ਸੁਭਾਅ ਨਾਲ ਉਸਨੇ ਪ੍ਰਭੂ ਨੂੰ ਲੱਭਾ ਹੈ। ਗੁਰਮੁਖ ਪਿਆਰਿਆਂ ਵਾਲਾ ਸੁਭਾਅ ਬਣ ਗਿਆ। ਗੁਰੂ ਦੀ ਸਿੱਖਿਆ ਲੈ ਕੇ ਗੁਰਮੁਖ ਬਣ ਗਿਆ ਤੇ ਗੁਰਮੁਖ ਪਿਆਰਿਆਂ ਵਾਲਾ ਸੁਭਾਅ ਬਣ ਗਿਆ। ਮਹਾਰਾਜ ਕਹਿੰਦੇ, ਉਹਨਾਂ ਨੂੰ ਪ੍ਰਭੂ ਪਰਮਾਤਮਾ ਲੱਭ ਜਾਂਦਾ। ਨਹੀਂ ਤਾਂ ਸਾਡੀ ਸੁਰਤ ਦੇ ਵਿੱਚੋਂ ਹੀ ਗੁਆਚਿਆ ਹੋਇਆ, ਉਹ ਤਾਂ ਕਣ ਕਣ ਵਿੱਚ ਵਸਦਾ। ਘਟ ਘਟ ਮੇ ਹਰਿ ਜੂ ਵਸੇ, ਸੰਤਨ ਕਹੋ ਵਿਚਾਰ। ਇਸ ਤਰ੍ਹਾਂ ਪੰਕਤੀ ਹੈ ਵੀ ਭਗਤ ਪਿਆਰਿਆਂ ਨੇ, ਗੁਰੂ ਦੇ ਸਤਸੰਗੀ ਜਨਾਂ ਨੇ ਪੁਕਾਰ ਪੁਕਾਰ ਕੇ ਕਿਹਾ ਵੀ ਉਹ ਤਾਂ ਕਣ ਕਣ ਵਿੱਚ ਵਸਦਾ ਭਾਈ, ਘਟ ਘਟ ਮੇ ਹਰਿ ਜੂ ਵਸੇ, ਵੀ ਉਹ ਤਾਂ ਤੇਰੇ ਅੰਦਰ ਵੀ ਵਸਦਾ ਹੈ, ਪਰ ਸਾਡੀ ਸੁਰਤ ਦੀ ਅੱਖ ਨਹੀਂ ਹੈ ਵੇਖਣ ਵਾਲੀ। ਸੁਰਤ ਦੀ ਅੱਖ ਖੁੱਲ੍ਹਣੀ ਹੈ ਗੁਰੂ ਦੇ ਗਿਆਨ ਤੋਂ। ਜਦੋਂ ਗੁਰੂ ਦਾ ਗਿਆਨ ਪੱਲੇ ਬੰਨ੍ਹਾਂਗੇ, ਉਦੋਂ ਸੁਰਤ ਵਾਲੀ ਅੱਖ ਖੁੱਲ੍ਹਣੀ ਆ ਭਾਈ। ਮਹਾਰਾਜ ਕਹਿੰਦੇ, ਦਾਸ ਦਸੰਤਨ ਭਾਏ ਤਿਨ ਪਾਇਆ, ਦਾਸਾਂ ਦਾ ਦਾਸ ਹੋਣ ਦੇ ਸੁਭਾਅ ਨਾਲ ਉਸਨੇ ਪ੍ਰਭੂ ਨੂੰ ਲੱਭਾ ਹੈ। ਫੇਰ ਦੱਸਦੇ ਨੇ ਸਤਿਗੁਰੂ, ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਾਹ ਪ੍ਰਵਾਨ। ਮਹਾਰਾਜ ਕਹਿੰਦੇ, ਜੋ ਮਨੁੱਖ ਸਦਾ ਪ੍ਰਭੂ ਨੂੰ ਨੇੜੇ ਜਾਣਦਾ ਹੈ ਤੇ ਉਹ ਸੇਵਕ ਦਰਗਾਹ ਵਿੱਚ ਕਬੂਲ ਹੁੰਦਾ ਹੈ। ਸੋ ਦਾਸ ਦਰਗਾਹ ਪ੍ਰਵਾਨ, ਜਿਹੜਾ ਸਦਾ ਹੀ ਨਿਕਟ ਜਾਣਦਾ। ਤੇ ਜਿਹੜਾ ਭਾਈ ਰੰਗ ਬਦਲਦਾ ਵੀ ਸੁੱਖ ਵੇਲੇ ਹੋਰ ਆ, ਦੁੱਖ ਵੇਲੇ ਹੋਰ ਆ, ਉਹ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪ੍ਰੈਕਟੀਕਲ ਵੀ ਦਿਖਾਇਆ ਵੀ ਜਦੋਂ ਬੱਚਿਆਂ ਦੇ ਜਨਮ ਹੋਏ, ਉਦੋਂ ਵੀ ਉਹਦਾ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਦਾ। ਜਿੱਦੇ ਲਾਸ਼ਾਂ ਦੇ ਕੋਲ ਦੀ ਲੰਘ ਕੇ ਜਾਣਾ ਪਿਆ ਚਮਕੌਰ ਦੀ ਗੜ੍ਹੀ ਦੇ ਵਿੱਚ, ਉਹਦੇ ਵੀ ਰੰਗ ਉਹੀ, ਉਹਦੇ ਵੀ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਦਾ। ਮਹਾਰਾਜ ਕਹਿੰਦੇ, ਜੇ ਭਾਈ ਤੂੰ ਰੰਗ ਬਦਲਦਾ ਵੀ ਦੁੱਖ ਵੇਲੇ ਕੁਛ ਹੋਰ ਰੰਗ ਆ ਤੇਰਾ, ਸੁੱਖ ਵੇਲੇ ਕੁਛ ਹੋਰ ਹੈ, ਤੇ ਫੇਰ ਨਹੀਂ ਤੂੰ ਭਾਈ ਪ੍ਰਵਾਨ ਹੋ ਸਕਦਾ। ਫੇਰ ਤਾਂ 84 ਦਾ ਗੇੜ ਸ਼ੁਰੂ ਹੀ ਆ। ਪਹਿਲਾਂ ਵੀ 84 ਦੇ ਗੇੜ ਚੋਂ ਆਇਆ ਮਨੁੱਖ, ਤੇ ਫੇਰ ਅੱਗੇ ਵੀ 84 ਦੇ ਗੇੜ ਵਿੱਚ ਜਾ ਪੈਣਾ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਮਹਾਰਾਜ ਕਹਿੰਦੇ, ਜਦੋਂ ਤੂੰ ਪਰਮੇਸ਼ਰ ਨੂੰ ਭੁੱਲਦਾ, ਗੁਰੂ ਤੋਂ ਬੇਮੁਖ ਹੁੰਨਾ, ਫਿਰ ਤੈਨੂੰ ਬਹੁਤ ਸਾਰੇ ਰੋਗ ਚਿੰਬੜਨੇ ਨੇ।
ਮਹਾਰਾਜ ਕਹਿੰਦੇ, ਜੋ ਮਨੁੱਖ ਸਦਾ ਪ੍ਰਭੂ ਨੂੰ ਨੇੜੇ ਜਾਣਦਾ ਹੈ, ਉਹ ਸੇਵਕ ਦਰਗਾਹ ਵਿੱਚ ਕਬੂਲ ਹੁੰਦਾ ਹੈ। ਆਪਣੇ ਦਾਸ ਕੋ ਆਪ ਕਿਰਪਾ ਕਰੇ, ਤਿਸ ਦਾਸ ਕੋ ਸਭ ਸੂਝੀ ਪਰੇ। ਪ੍ਰਭੂ ਉਸ ਸੇਵਕ ਉੱਤੇ ਆਪ ਮਿਹਰ ਕਰਦਾ ਹੈ ਤੇ ਉਸ ਸੇਵਕ ਨੂੰ ਸਾਰੀ ਸਮਝ ਆ ਜਾਂਦੀ ਹੈ। ਅੱਗੇ ਮਹਾਰਾਜ ਕਹਿੰਦੇ, ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ। ਮਹਾਰਾਜ ਕਹਿੰਦੇ, ਸਾਰੇ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਅੰਦਰੋਂ ਨਿਰਮੋਹ ਹੁੰਦਾ ਹੈ। ਨਿਰਮੋਹ ਦਾ ਮਤਲਬ ਇਹ ਨਹੀਂ ਹੈ ਵੀ ਆਪਣੇ ਧੀਆਂ ਪੁੱਤਰਾਂ ਨਾਲ ਜਾਂ ਪੋਤਿਆਂ ਦੋਹਤਿਆਂ ਨਾਲ ਪਿਆਰ ਨਹੀਂ ਕਰਦਾ ਮਨੁੱਖ। ਪਿਆਰ ਕਰਦਾ, ਉਹਨਾਂ ਦੀਆਂ ਜ਼ਰੂਰਤਾਂ ਵੀ ਪੂਰੀਆਂ ਕਰਦਾ, ਉਹਨਾਂ ਦੇ ਸ਼ੌਂਕ ਵੀ ਪੂਰੇ ਕਰਦਾ। ਪੋਤੇ ਦੀ ਮੂੰਹੋਂ ਨਹੀਂ ਨਿਕਲਣ ਦਿੰਦਾ ਗੱਲ, ਜੇ ਪੂਰੀ ਕਰ ਦਿੰਦਾ ਉਹਦੀ ਚੁਆਇਸ, ਉਹ ਕਰਨੀ ਆ ਆਪਾਂ। ਪਰ ਅੰਦਰੋਂ ਨਿਰਮੋਹ ਰਹਿਣ ਦਾ ਮਤਲਬ ਇਹ ਹੈ ਵੀ ਉਸ ਪ੍ਰਭੂ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਆ, ਉਹ ਮੋਹ ਜਾਲ ਦੇ ਵਿੱਚ ਕਿਸੇ ਦਾ ਹੋਰ ਨਹੀਂ ਨੁਕਸਾਨ ਕਰਦਾ। ਵੀ ਮੈਂ ਆਪਦਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ, ਆਪਦਿਆਂ ਦੀਆਂ ਚੁਆਇਸਾਂ ਪੂਰੀਆਂ ਕਰਦਾ ਤੇ ਦੂਜੇ ਦਾ ਨੁਕਸਾਨ ਕਰਾਂ। ਉਹ ਗੁਰੂ ਦਾ ਪਿਆਰਾ ਫਿਰ ਇਸ ਬਿਰਤੀ ਵਾਲਾ ਨਹੀਂ ਹੁੰਦਾ। ਅੰਦਰੋਂ ਨਿਰਮੋਹ ਦਾ ਮਤਲਬ ਇਹ ਹੈ ਵੀ ਜਦੋਂ ਵੀ ਛੱਡ ਕੇ ਜਾਣਾ ਪਏ ਆਪ ਨੂੰ ਤਾਂ ਤਿਆਰ ਆ। ਮੋਹ ਮਾਇਆ ਦੇ ਵਿੱਚ ਫਸਿਆ ਹੋਇਆ ਇਹ ਨਹੀਂ ਕਹਿੰਦਾ ਵੀ ਰੱਬਾ ਮੈਨੂੰ ਕਿਤੇ ਮੈਂ ਮਰ ਨਾ ਜਾਵਾਂ, ਮੈਨੂੰ ਆਹ ਨਾ ਹੋ ਜੇ, ਮੈਨੂੰ ਉਹ ਨਾ ਹੋ ਜੇ, ਮੈਂ ਪੁੱਤਾਂ ਦਾ ਪੋਤਰਿਆਂ ਦਾ ਮੈਂ ਆਹ ਬਣਾ ਦਿਆਂ, ਉਹ ਕਰ ਦਿਆਂ। ਇਹ ਮੋਹ ਜਾਲ ਹੈ। ਤੇ ਜੇ ਜ਼ਰੂਰਤਾਂ ਪੂਰੀਆਂ ਕਰਦਾ ਹੋਇਆ, ਆਪਣੇ ਫਰਜ਼ ਨਿਭਾਉਂਦਾ ਨਿਭਾਉਂਦਾ ਨਿਰਮੋਹ ਹੈ ਵੀ ਕੋਈ ਨਾ ਵਾਹਿਗੁਰੂ ਤੈਂ ਦਿੱਤੀ ਹੈ ਜ਼ਿੰਦਗੀ, ਜਿੱਦੇ ਸੱਦ ਲਿਆ ਉੱਦੇ ਜਾਣਾ। ਇਹ ਨਿਰਮੋਹ ਵਾਲੀ ਗੱਲ ਹੈ। ਜਿਵੇਂ ਦਸ਼ਮੇਸ਼ ਪਿਤਾ ਨੇ ਸਾਨੂੰ ਪ੍ਰੈਕਟੀਕਲ ਦਿੱਤਾ ਹੈ, ਅਨੰਦਪੁਰ ਛੱਡਣ ਲੱਗਿਆਂ ਨੇ ਮਿੰਟ ਨਹੀਂ ਲਾਇਆ, ਕੋਈ ਗਿਲਾ ਨਹੀਂ, ਸਦਾ ਹੀ ਸ਼ੁਕਰਾਨਾ। ਜਾਨੋਂ ਵੱਧ ਜਿਗਰ ਦੇ ਟੁਕੜੇ ਚਾਰ ਸਾਹਿਬਜ਼ਾਦੇ ਇੱਕ ਹਫ਼ਤੇ ਦੇ ਵਿੱਚ ਸਮੇਤ ਮਾਤਾ ਪੰਜ ਜੀ ਸ਼ਹੀਦੀਆਂ ਪਾ ਗਏ, ਕੋਈ ਗਿਲਾ ਨਹੀਂ। ਇਹ ਨਿਰਮੋਹ ਵਾਲੀ ਸਾਨੂੰ ਪ੍ਰੈਕਟੀਕਲ ਦਿਖਾਇਆ ਸਤਿਗੁਰਾਂ ਨੇ, ਨਿਰਮੋਹ ਵਾਲਾ। ਵੀ ਮੋਹ ਨਹੀਂ ਸੀ, ਪਿਆਰ ਸੀ। ਪਿਆਰ ਦੇ ਨਾਲ ਆਪਾਂ ਪਾਲਣ ਪੋਸ਼ਣ ਕਰਦੇ ਹਾਂ, ਘਰ-ਬਾਰ ਵੀ ਦੇਖਦੇ ਹਾਂ। ਪਿਆਰ ਤੋਂ ਬਿਨਾਂ ਤਾਂ ਝਾੜੂ ਨਹੀਂ ਲਾਉਂਦੀਆਂ ਭੈਣਾਂ ਘਰ ਵਿੱਚ, ਵੀ ਜੇ ਘਰ ਨਾਲ ਪਿਆਰ ਨਾ ਹੋਵੇ। ਉਹ ਪਿਆਰ ਕਰਕੇ ਹੀ ਝਾੜੂ ਪੋਚਾ ਲਾਇਆ ਜਾਂਦਾ ਵੀ ਇਹ ਸੋਹਣਾ ਲੱਗੇ, ਸਾਫ਼ ਦਿਸੇ। ਸੌਖੀ ਜਿਹੀ ਧਾਰਨਾ ਇਹ।
ਅੱਗੇ ਮਹਾਰਾਜ ਕਹਿੰਦੇ, ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ। ਸਾਰੇ ਪਰਿਵਾਰ ਵਿੱਚ ਰਹਿੰਦਾ ਹੋਇਆ ਵੀ ਉਹ ਅੰਦਰੋਂ ਨਿਰਮੋਹ ਹੁੰਦਾ ਹੈ। ਹੇ ਨਾਨਕ, ਇਹੋ ਜਿਹੀ ਜੀਵਨ ਜੁਗਤੀ ਨਾਲ ਉਹ ਅਸਲੀ ਰਾਮਦਾਸ, ਰਾਮ ਦਾ ਦਾਸ ਬਣ ਜਾਂਦਾ ਹੈ, ਗੁਰੂ ਦਾ ਸਿੱਖ, ਪ੍ਰਭੂ ਪਰਮਾਤਮਾ ਦਾ ਭਗਤ ਇਸ ਤਰ੍ਹਾਂ ਬਣਦਾ। ਮਹਾਰਾਜ ਕਹਿੰਦੇ, ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਇਹ ਪਾਵਨ ਪਵਿੱਤਰ ਅੰਗ 275 ਤੇ ਸਮਾਇਮਾਨ ਆ ਜੀ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋਊ ਕਹਾਵੇ। ਜੋ ਮਨੁੱਖ ਪ੍ਰਭੂ ਦੀ ਰਜ਼ਾ ਨੂੰ ਮਨ ਵਿੱਚ ਮਿੱਠੀ ਕਰਕੇ ਮੰਨਦਾ ਹੈ, ਮਹਾਰਾਜ ਕਹਿੰਦੇ ਉਹੀ ਜਿਉਂਦਾ ਮੁਕਤ ਅਖਵਾਉਂਦਾ ਹੈ। ਜੀਂਦੇ ਜੀ ਮੁਕਤੀ ਪ੍ਰਾਪਤ ਕਰ ਲਈ ਉਹਨੇ, ਮੋਹ ਜਾਲ ਨਹੀਂ ਉਹਨੂੰ ਛੂਹ ਸਕਦਾ, ਸੁੱਖ ਸਹੂਲਤਾਂ ਉਹਨੂੰ ਘੇਰਾ ਨਹੀਂ ਪਾ ਸਕਦੀਆਂ। ਉਹ ਸੁੱਖ ਸਹੂਲਤਾਂ ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦੇ ਵਿੱਚ ਆਨੰਦ ਮਾਣਦਾ ਤੇ ਆਪਣੇ ਜੀਵਨ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜ ਕੇ ਰੱਖਦਾ, ਗੁਰੂ ਦੇ ਸਿਧਾਂਤ ਮੁਤਾਬਕ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਜੀਵਨ ਮੁਕਤ ਸੋਊ ਕਹਾਵੇ। ਇਸ ਬੰਦ 'ਚ ਇਉਂ ਦੱਸਤਾ ਸਤਿਗੁਰਾਂ ਨੇ। ਅੱਗੇ ਮਹਾਰਾਜ ਕਹਿੰਦੇ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਹ ਨਹੀਂ ਵਿਯੋਗ। ਮਹਾਰਾਜ ਕਹਿੰਦੇ, ਉਸ ਨੂੰ ਖੁਸ਼ੀ ਤੇ ਗਮੀ ਇੱਕੋ ਜਿਹੀ ਹੈ। ਉਸ ਨੂੰ ਸਦਾ ਆਨੰਦ ਹੈ, ਕਿਉਂਕਿ ਉੱਥੇ, ਭਾਵ ਉਸ ਦੇ ਹਿਰਦੇ ਵਿੱਚ ਪ੍ਰਭੂ ਚਰਨਾਂ ਤੋਂ ਵਿਛੋੜਾ ਨਹੀਂ ਹੈ। ਵੀ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਉਹ ਜੀਵ ਆਤਮਾ ਜੁੜਿਆ ਰਹਿੰਦਾ, 24 ਘੰਟੇ ਸਦਾ ਹੀ ਜੁੜਿਆ ਰਹਿਣਾ। ਤੇ ਉਹ ਸਦਾ ਜ਼ਿੰਦਗੀ ਆਨੰਦਮਈ ਜੀਂਦਾ ਹੈ, ਉਹਨੂੰ ਕਿਸੇ ਵੀ ਕਿਸਮ ਦਾ ਫਿਕਰ ਝੋਰਾ ਨਹੀਂ ਸਤਾਉਂਦਾ। ਅੱਗੇ ਮਹਾਰਾਜ ਦੱਸਦੇ ਨੇ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਮਹਾਰਾਜ ਕਹਿੰਦੇ, ਸੋਨੇ ਤੇ ਮਿੱਟੀ ਵੀ ਉਸ ਮਨੁੱਖ ਵਾਸਤੇ ਬਰਾਬਰ ਹੈ। ਭਾਵ ਸੋਨਾ ਵੇਖ ਕੇ ਉਹ ਲੋਭ ਵਿੱਚ ਨਹੀਂ ਆਉਂਦਾ, ਲੋਭ ਵਿੱਚ ਨਹੀਂ ਫਸਦਾ। ਸੋਨਾ ਮਿੱਟੀ ਬਰਾਬਰ, ਕੋਈ ਨਾ ਹੈਗਾ, ਲੋੜ ਮੁਤਾਬਕ ਵਰਤ ਲਿਆ, ਪਰ ਉਹਦੇ ਨਾਲ ਜੱਫੇ ਨਹੀਂ ਮਾਰਦਾ, ਉਹਦੇ ਮੋਹ ਦੇ ਵਿੱਚ ਫਸ ਕੇ ਪ੍ਰਮਾਤਮਾ ਦਾ ਨਾਮ ਨਹੀਂ ਭੁੱਲਦਾ। ਮਹਾਰਾਜ ਕਹਿੰਦੇ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਮਹਾਰਾਜ ਕਹਿੰਦੇ, ਅੰਮ੍ਰਿਤ ਕੌੜੀ ਵਿਹੁ ਵੀ ਉਸ ਲਈ ਇੱਕ ਜੈਸੀ ਹੈ।
ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਜਾਨ। ਕਿਸੇ ਵੱਲੋਂ ਆਦਰ ਦਾ ਵਰਤਾਓ ਹੋਵੇ ਜਾਂ ਹੰਕਾਰ ਦਾ, ਉਸ ਮਨੁੱਖ ਵਾਸਤੇ ਇੱਕ ਸਮਾਨ ਹੈ। ਮਹਾਰਾਜ ਕਹਿੰਦੇ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਜਾਨ। ਕਿਸੇ ਵੱਲੋਂ ਆਦਰ ਦਾ ਵਰਤਾਓ ਹੋਵੇ ਜਾਂ ਹੰਕਾਰ ਦਾ, ਉਸ ਮਨੁੱਖ ਵਾਸਤੇ ਇੱਕ ਸਮਾਨ ਹੈ। ਚਾਹੇ ਉਹਦਾ ਕੋਈ ਆਦਰ ਜਿੰਨਾ ਮਰਜ਼ੀ ਕਰੇ, ਚਾਹੇ ਉਹਨੂੰ ਕੋਈ ਨਫ਼ਰਤ ਕਰੇ, ਚਾਹੇ ਹੰਕਾਰ ਕਰਕੇ ਕੋਈ ਗਾਲੀ ਗਲੋਚ ਵੀ ਕੱਢ ਜੇ, ਉਸ ਗੁਰਮੁਖ ਪਿਆਰੇ ਨੂੰ ਕੋਈ ਫਰਕ ਨਹੀਂ ਹੁੰਦਾ। ਤੇ ਕੰਗਾਲ ਤੇ ਬਾਦਸ਼ਾਹ ਵੀ ਉਸ ਦੀ ਨਜ਼ਰ ਵਿੱਚ ਬਰਾਬਰ ਹੈ। ਉਹ ਕੋਈ ਜੇ ਬਾਦਸ਼ਾਹ ਹੋਵੇ, ਕੋਈ ਚੰਗੇ ਮਾਣ ਤਾਣ ਵਾਲਾ ਹੋਵੇ, ਉਹ ਵੀ ਉਹਦੇ ਬਰਾਬਰ ਹੀ ਹੈ। ਤੇ ਚਾਹੇ ਕੋਈ ਕੰਗਾਲ ਹੈ, ਪ੍ਰਸ਼ਾਦਾ ਪਾਣੀ ਵੀ ਮੰਗ ਕੇ ਛਕਦਾ ਹੈ, ਉਹਦੇ ਵਾਸਤੇ ਉਹ ਵੀ ਬਰਾਬਰ ਹੈ। ਤੈਸਾ ਰੰਕ ਤੈਸਾ ਰਜਾਨ, ਸ਼ਹਿਨਸ਼ਾਹ ਤੇ ਗਰੀਬ ਕੰਗਾਲ ਉਹਦੇ ਵਾਸਤੇ ਬਰਾਬਰ ਆ, ਕਿਉਂਕਿ ਸਤਿਗੁਰਾਂ ਨੇ ਸਾਨੂੰ ਪ੍ਰੈਕਟੀਕਲ ਕਰਕੇ ਦਿਖਾਇਆ। ਗੁਰੂ ਨੇ ਰਾਜਾ ਰੰਕ ਨੂੰ ਬਰਾਬਰ ਸਮਝਿਆ, ਇੱਕੋ ਬਾਟੇ ਨੂੰ ਮੂੰਹ ਲਵਾਇਆ ਦਸਵੇਂ ਜਾਮੇ 'ਚ ਜਾ ਕੇ, ਚਾਹੇ ਕੋਈ ਰਾਜਾ ਤੇ ਚਾਹੇ ਕੋਈ ਭਿਖਾਰੀ ਆ। ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਹੁੰਦੀ ਆ ਤਾਂ ਸਾਰਿਆਂ ਨੂੰ ਇੱਕੇ ਬਾਟੇ ਦੇ ਨਾਲ ਮੂੰਹ ਲਵਾਇਆ ਜਾਂਦਾ। ਮਹਾਰਾਜ ਨੇ ਦੱਸਿਆ, ਤੈਸਾ ਰੰਕ ਤੈਸਾ ਰਜਾਨ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਮਹਾਰਾਜ ਕਹਿੰਦੇ, ਜੋ ਰਜ਼ਾ ਪ੍ਰਭੂ ਵਰਤਾਉਂਦਾ ਹੈ, ਉਹੀ ਉਸ ਵਾਸਤੇ ਜ਼ਿੰਦਗੀ ਦਾ ਗਾਡੀ ਰਾਹ ਹੈ। ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਮਹਾਰਾਜ ਕਹਿੰਦੇ, ਹੇ ਨਾਨਕ, ਉਹ ਮਨੁੱਖ ਜਿਉਂਦਾ ਮੁਕਤ ਕਿਹਾ ਜਾ ਸਕਦਾ ਹੈ। ਜੀਂਦੇ ਜੀ ਮੁਕਤੀ ਪ੍ਰਾਪਤ ਕਰ ਲਈ ਉਹਨੇ। ਕਿੱਧਰੋਂ? ਵਿਕਾਰਾਂ ਵੱਲੋਂ, ਲੋਭ ਲਾਲਚ ਵੱਲੋਂ ਮੁਕਤ ਹੋ ਗਿਆ। ਪਾਰ ਬ੍ਰਹਮ ਕੇ ਸਗਲੇ ਠਾਉ, ਜਿਤ ਜਿਤ ਘਰ ਰਾਖੇ ਤੈਸਾ ਤਿਨ ਨਾਉ। ਮਹਾਰਾਜ ਕਹਿੰਦੇ, ਸਾਰੇ ਥਾਂ ਸਰੀਰ ਰੂਪ ਘਰ ਅਕਾਲ ਪੁਰਖ ਦੇ ਹੀ ਹਨ। ਜਿਤ ਜਿਤ ਘਰ ਰਾਖੇ ਤੈਸਾ ਤਿਨ ਨਾਉ, ਜਿਸ ਜਿਸ ਥਾਂ ਜੀਵਾਂ ਨੂੰ ਰੱਖਦਾ ਹੈ, ਉਹੋ ਜਿਹਾ ਉਹਨਾਂ ਦਾ ਨਾਂ ਪੈ ਜਾਂਦਾ ਹੈ।
ਕਿਵੇਂ? ਇਸਤਰੀ ਪੁਰਸ਼ ਹੋ ਗਏ। ਇਹ ਜੀਵ ਆਤਮਾ ਨੂੰ ਇਸਤਰੀ ਸਰੂਪ, ਇਸਤਰੀ ਸਰੀਰ ਵਿੱਚ ਮਹਾਰਾਜ ਨੇ ਵਾਸਾ ਕਰਤਾ ਇਹਦਾ, ਉਹਨੂੰ ਔਰਤ ਕਿਹਾ ਜਾਂਦਾ। ਮਨੁੱਖ ਦੇ ਸਰੀਰ ਘਰ ਵਿੱਚ ਇਸ ਜੀਵ ਆਤਮਾ ਨੂੰ ਥਾਂ ਦਿੱਤੀ ਹੈ ਤਾਂ ਉਹਨੂੰ ਮਨੁੱਖ ਕਿਹਾ ਜਾਂਦਾ। ਅੱਗੇ ਆਪਾਂ ਆਪ ਗਿਣ ਲਓ ਫਿਰ, ਪਸ਼ੂ ਪੰਛੀ, ਜੀਵ ਜੰਤੂ, ਕੀੜੇ ਮਕੌੜੇ, ਪੇੜ ਪੌਦੇ, ਜਿਹੋ ਜਿਹਾ ਵੀ ਪ੍ਰਭੂ ਪਰਮਾਤਮਾ ਨੇ ਜਿਸ ਜਿਸ ਥਾਂ ਜੀਵ ਨੂੰ ਰੱਖਦਾ ਹੈ, ਉਹੋ ਜਿਹਾ ਉਹਨਾਂ ਦਾ ਨਾਂ ਪੈ ਜਾਂਦਾ ਹੈ। ਆਪੇ ਕਰਨ ਕਰਾਵਣ ਜੋਗ, ਪ੍ਰਭ ਭਾਵੇ ਸੋਈ ਫੁਨ ਹੋਗ। ਮਹਾਰਾਜ ਕਹਿੰਦੇ ਪ੍ਰਭੂ ਹੀ ਸਭ ਕੁਝ ਕਰਨ ਦਾ ਤੇ ਜੀਵਾਂ ਪਾਸੋਂ ਕਰਵਾਉਣ ਦੀ ਤਾਕਤ ਰੱਖਦਾ ਹੈ। ਸਭ ਕੁਝ ਜੀਵਾਂ ਪਾਸੋਂ ਆਪ ਹੀ ਕਰਵਾ ਰਿਹਾ ਅਕਾਲ ਪੁਰਖ ਵਾਹਿਗੁਰੂ। ਜੇ ਬਾਹਰਲੀ ਉਦਾਹਰਨ ਲਈਏ, ਬਿੱਜੜਾ ਇੱਕ ਛੋਟੀ ਜਿਹੀ ਚਿੜੀ ਆ, ਛੋਟੀ ਜਿਹੀ ਚਿੜੀ ਆ ਬਿੱਜੜਾ, ਆਪਾਂ ਦੇਖਦੇ ਹਾਂ, ਦੇਖ ਲਓ ਕਿੰਨਾ ਸੋਹਣਾ ਉਹ ਆਪਣਾ ਘਰ ਬਣਾ ਲੈਂਦਾ। ਜਿੱਧਰਲੇ ਪਾਸਿਓਂ ਧੁੱਪ ਪੈਂਦੀ, ਉੱਧਰਲੇ ਪਾਸੇ ਮਿੱਟੀ ਲਾਉਂਦਾ ਫਿਰ, ਵੀ ਮੇਰੇ ਬੱਚਿਆਂ ਨੂੰ ਸੇਕ ਨਾ ਪਵੇ। ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਵਸ ਕੇ ਕਰਾਉਂਦਾ ਵਿੱਚ ਸਾਰਿਆਂ ਜੀਵਾਂ ਤੋਂ। ਅੱਗੇ ਗਾਂਹ ਪੈਦਾਵਾਰ ਕਰਨੀ, ਬੱਚਿਆਂ ਤੋਂ ਬੱਚੇ, ਮਨੁੱਖ ਤੋਂ ਮਨੁੱਖ ਦੇ ਬੱਚੇ ਪੈਦਾ ਹੁੰਦੇ ਨੇ, ਪਸ਼ੂਆਂ ਤੋਂ ਪਸ਼ੂਆਂ ਦੇ, ਪੰਛੀਆਂ ਤੋਂ ਪੰਛੀਆਂ ਦੇ। ਮਹਾਰਾਜ ਕਹਿੰਦੇ ਕਰਨ ਕਰਾਵਣ, ਆਪੇ ਕਰਨ ਕਰਾਵਣ ਜੋਗ। ਉਹ ਪ੍ਰਭੂ ਪਰਮਾਤਮਾ ਆਪੇ ਹੀ ਕਰਨ ਕਰਾਉਣ ਵਾਲਾ ਵਾ, ਆਪੇ ਹੀ ਯੋਗ ਆ ਕਰਾਉਣ ਦੇ। ਕੋਈ ਕੁਛ ਹੋਰ ਨਹੀਂ ਕਰ ਸਕਦਾ। ਜੋ ਕੋਈ ਅਸੀਂ ਮਾਨਤਾ ਕਿਸੇ ਨੂੰ ਦਿੱਤੀ ਬੈਠੇ ਹਾਂ, ਚਲੋ ਹੁਣ ਮੈਂ ਨਾਂ ਨਾ ਲਵਾਂ, ਕਿਸੇ ਨੂੰ ਅਸੀਂ ਮਾਨਤਾ ਦਿੱਤੀ ਬੈਠੇ ਹਾਂ, ਉਹ ਕੁਛ ਨਹੀਂ ਕਰ ਸਕਦਾ ਤੇਰੇ ਵਾਸਤੇ ਜੀਵ। ਇੱਕ ਪ੍ਰਭੂ ਪਰਮਾਤਮਾ ਹੀ ਤੇਰੇ ਵਾਸਤੇ ਸਭ ਕੁਛ ਕਰ ਸਕਦਾ, ਜਿਹਨੇ ਤੈਨੂੰ ਮਨੁੱਖਾ ਜਨਮ ਦਿੱਤਾ, ਤੇਰੇ ਵਾਸਤੇ 36 ਪਦਾਰਥ ਪੈਦਾ ਕਰ ਰਿਹਾ ਛਕਣ ਵਾਸਤੇ, ਸਰੀਰ ਨੂੰ ਚੱਲਣ ਵਾਸਤੇ ਹਵਾ ਆਕਸੀਜਨ ਦੇ ਰਿਹਾ, ਪਾਣੀ, ਅੱਗ, ਪਾਣੀ, ਤੱਤ ਸਾਰੇ ਦੇ ਕੇ ਤੈਨੂੰ ਚੱਲਦਾ ਫਿਰਦਾ ਰੱਖ ਰਿਹਾ ਅਕਾਲ ਪੁਰਖ ਵਾਹਿਗੁਰੂ ਹੀ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾ, ਜੋ ਆਪੇ ਕਰਨ ਕਰਾਵਣ ਜੋਗ, ਪ੍ਰਭ ਭਾਵੇ ਸੋਈ ਫੁਨ ਹੋਗ। ਮਹਾਰਾਜ ਸਮਝਾਉਂਦੇ ਨੇ, ਪ੍ਰਭੂ ਆਪ ਹੀ ਸਭ ਕੁਝ ਕਰਨ ਦੀ ਤੇ ਜੀਵਾਂ ਪਾਸੋਂ ਕਰਾਉਣ ਦੀ ਤਾਕਤ ਰੱਖਦਾ ਹੈ। ਜੋ ਪ੍ਰਭੂ ਨੂੰ ਚੰਗਾ ਲੱਗਦਾ ਹੈ, ਉਹੀ ਹੁੰਦਾ ਹੈ। ਜੋ ਪਰਮਾਤਮਾ ਨੂੰ ਚੰਗਾ ਲੱਗਦਾ, ਉਹੀ ਹੁੰਦਾ।
ਪਸਰਿਓ ਆਪ ਹੋਏ ਅਨੰਤ ਤਰੰਗ, ਲਖੇ ਨਾ ਜਾਏ ਪਾਰ ਬ੍ਰਹਮ ਕੇ ਰੰਗ। ਮਹਾਰਾਜ ਕਹਿੰਦੇ, ਜ਼ਿੰਦਗੀ ਦੀਆਂ ਬੇਅੰਤ ਲਹਿਰਾਂ ਬਣ ਕੇ ਅਕਾਲ ਪੁਰਖ ਆਪ ਸਭ ਥਾਈਂ ਮੌਜੂਦ ਹੈ। ਹਰੇਕ ਜੀਵ ਦੀ, ਕੀੜੇ ਮਕੌੜੇ, ਪਸ਼ੂ ਪੰਛੀ, ਪੇੜ ਪੌਦੇ, ਮਨੁੱਖਤਾ, ਜਿੰਨੇ ਵੀ ਉਹਨੇ ਜੀਵ ਪੈਦਾ ਕੀਤੇ ਨੇ ਅਕਾਲ ਪੁਰਖ ਵਾਹਿਗੁਰੂ ਨੇ, ਮਹਾਰਾਜ ਕਹਿੰਦੇ, ਪਸਰਿਓ ਆਪ ਹੋਏ ਅਨੰਤ ਤਰੰਗ, ਜ਼ਿੰਦਗੀ ਦੀਆਂ ਬੇਅੰਤ ਲਹਿਰਾਂ ਬਣ ਕੇ ਅਕਾਲ ਪੁਰਖ ਆਪ ਸਭ ਥਾਈਂ ਮੌਜੂਦ ਹੈ। ਮੌਜੂਦ ਦਾ ਮਤਲਬ ਆ ਹਰ ਥਾਂ ਤੇ ਵਸਦਾ ਹੈ। ਲਖੇ ਨਾ ਜਾਏ ਪਾਰ ਬ੍ਰਹਮ ਕੇ ਰੰਗ। ਅਕਾਲ ਪੁਰਖ ਵਾਹਿਗੁਰੂ ਦੇ ਖੇਲ ਬਿਆਨ ਨਹੀਂ ਕੀਤੇ ਜਾ ਸਕਦੇ। ਕਿੰਨੇ ਖੇਲ ਖੇਲ ਰਿਹਾ ਅਕਾਲ ਪੁਰਖ ਵਾਹਿਗੁਰੂ। ਸਾਨੂੰ ਗੁਰਬਾਣੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੋੜਦੀ ਆ ਜੀ। ਅਸੀਂ ਗੁਰਬਾਣੀ ਦੀ ਗੱਲ ਮੰਨੀਏ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੀਏ ਆ ਕੇ, ਨਾ ਕਿ ਐਵੇਂ ਪਾਸੇ ਆਸੇ ਨਾ ਜਾਈਏ ਭਾਈ। ਕਿਉਂਕਿ ਮੈਂ ਵੇਖਦਾ ਮੰਗਲਵਾਰ ਬੰਦਾ ਕੋਈ ਉੱਥੇ ਮਿੱਟੀ ਦੀਆਂ ਢੇਰੀਆਂ ਜਿਹੀਆਂ ਬਣਾ ਕੇ ਉਹਦੇ ਤੇ ਪਦਾਰਥ ਰੱਖੀ ਜਾਂਦਾ ਬਣਾ ਕੇ, ਕੋਈ ਗੁਲਗੁਲੇ ਬਣਾ ਕੇ ਰੱਖਦਾ, ਕੋਈ ਚੌਲ ਬਣਾ ਕੇ ਰੱਖਦਾ, ਕੋਈ ਕੁਛ। ਮਿੱਟੀਆਂ ਕੱਢਦੇ ਨੇ। ਦਰਖਤਾਂ ਨੂੰ ਤੇਲ ਪਾ ਪਾ ਕੇ ਸਾੜ ਤੇ। ਜੰਡ ਦਰਖਤ ਬਹੁਤ ਵਧੀਆ ਜੰਡ ਦਰਖਤ ਹੈ, ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤਾ ਕੁਦਰਤ ਦੇ ਵਿੱਚ, ਉਹਨੂੰ ਤੇਲ ਪਾ ਪਾ ਕੇ ਸਾੜ ਤੇ। ਇਹ ਸਾਡੀ ਭਾਈ ਅਗਿਆਨਤਾ ਹੈ। ਗੁਰੂ ਦਾ ਗਿਆਨ ਸਾਡੇ ਪੱਲੇ ਜਦੋਂ ਆ ਗਿਆ, ਫੇਰ ਇਹ ਸਾਡੇ ਮਨ ਦੇ ਵਿੱਚੋਂ ਵਹਿਮ ਭਰਮ ਦੂਰ ਹੋ ਜਾਣਗੇ। ਹੈਗੇ ਵਹਿਮ ਭਰਮ ਹੀ ਨੇ ਇਹ, ਕੁਛ ਵੀ ਨਹੀਂ ਹੈ ਹੋਰ। ਮਹਾਰਾਜ ਕਹਿੰਦੇ, ਲਖੇ ਨਾ ਜਾਏ ਪਾਰ ਬ੍ਰਹਮ ਕੇ ਰੰਗ। ਉਹ ਪ੍ਰਭੂ ਪਰਮਾਤਮਾ ਜ਼ਿੰਦਗੀ ਦੀਆਂ ਬੇਅੰਤ ਲਹਿਰਾਂ ਬਣ ਕੇ ਅਕਾਲ ਪੁਰਖ ਆਪ ਸਭ ਥਾਈਂ ਮੌਜੂਦ ਹੈ ਤੇ ਅਕਾਲ ਪੁਰਖ ਵਾਹਿਗੁਰੂ ਦੇ ਬਿਆਨ।